ਉਹ ਬਈ ਕੀ ਹਾਲ ਚਾਲ ਆ ਬੱਲੇ ਤੁਹਾਡਾ, ਠੀਕ ਠਾਕ ਹੋ ਸਾਰੇ? ਅੱਛਾ, ਮੈਂ ਗੱਲ ਕਰਨੀ ਸੀ ਵੀ ਜਿਵੇਂ ਕਰੋਗੇ ਉਵੇਂ ਭਰੋਗੇ। ਸੁਨੰਦਾ ਸ਼ਰਮਾ ਵਾਲੇ ਮੈਟਰ ਨੂੰ ਲੈ ਕੇ ਸੀਐਮ ਨੇ ਪਿੰਕੀ ਧਾਲੀਵਾਲ ਤੋਂ ਬਦਲਾ ਲੈਣਾ ਸੀ, ਜੜ੍ਹ ਥੱਲੇ ਆ ਗਿਆ ਸੁਨੰਦਾ ਸ਼ਰਮਾ ਦੇ ਥਰੂ। ਸੁਨੰਦਾ ਸ਼ਰਮਾ ਨੂੰ ਚੋਕ ਲਾ ਕੇ ਇਹ ਮਸਲਾ ਠਾਇਆ ਗਿਆ ਹੈ। ਕਿਉਂ? ਮੈਂ ਤੁਹਾਨੂੰ ਦੱਸਿਆ, ਜਿਵੇਂ ਮੋਗਾ ਟੂ ਮੈਲਬੌਰਨ ਫਿਲਮ ਹਰਜੀਤ ਹਰਮਨ, ਰਵਿੰਦਰ ਗਰੇਵਾਲ ਤੇ ਭਗਵੰਤ ਮਾਨ ਨੂੰ ਲੈ ਕੇ ਬਣ ਰਹੀ ਸੀ ਇੱਕ, ਉਹ ਡੱਬਾ ਬੰਦ ਹੋ ਗਈ ਸੀ। ਇਹਨਾਂ ਦਾ ਪੇਮੈਂਟ ਨੂੰ ਲੈ ਕੇ ਰੌਲਾ ਪੈ ਗਿਆ। ਕੁਛ ਇਹ ਦਾਰੂ ਦਾ ਡੱਕਿਆ ਆਉਂਦਾ ਹੁੰਦਾ ਸੀ ਸੈੱਟ ਤੇ, ਤੇ ਕੰਮ ਨਹੀਂ ਸੀ ਉਦੋਂ ਚੱਜ ਨਾ ਕਰਦਾ। ਰੌਲਾ ਇੱਕ ਤਾਂ ਇਹ ਹੈ, ਸੁਨੰਦਾ ਸ਼ਰਮਾ ਨੂੰ ਤਾਂ ਇੱਕ ਕਠਪੁਤਲੀ ਬਣਾਇਆ, ਉਹਨੂੰ ਤਾਂ ਗਸਤੌੜ ਨੂੰ ਵੀ ਪਹਿਲਾਂ ਮੈਂ ਇਹਦੇ ਧਾਲੀਵਾਲ ਦੇ ਮੁੰਡੇ ਥੱਲੇ ਵੀ ਮੈਂ ਪਈ ਗਈ, ਹੁਣ ਮੈਨੂੰ ਇਹਦੇ ਨਾਲ ਵਿਆਹ ਨਹੀਂ ਕਰਾਉਂਦਾ। ਉਹ ਸਿਰਫ ਇੱਕ ਇਹ ਜਿਹਨੂੰ ਕੋਈ ਵਿਆਹ ਕੇ ਲਿਆਊਗਾ? ਅੱਛਾ, ਉਹ ਆਪ ਹੀ ਰੋ ਰੋ ਦੱਸ ਰਹੀ ਹੈ, ਮੈਨੂੰ ਕੁੜੀ ਬਣਾ ਕੇ ਰੱਖਿਆ, ਮੈਨੂੰ ਸੂਟ ਦਵਾਉਂਦੇ, ਮੇਰੇ ਅੱਖਾਂ 'ਚ ਪਾਣੀ ਆ ਜਾਂਦਾ ਸੀ, ਮੈਂ ਤਾਂ ਬਹੁਤ ਇਹਨਾਂ ਨੂੰ ਤੰਗ ਕੀਤਾ। ਵੀ ਕਤੀੜੇ ਜਿੱਥੇ ਖਾ ਰਹੀ ਆ ਉੱਥੇ ਹੀ ਛੇਕ ਕਰ ਰਹੀ ਆ, ਤੇ ਕਈ ਕਰ ਰਹੇ ਆ, ਸਾਡੇ ਵੀ ਕਈ ਚਾਹਣ ਵਾਲੇ ਗਰੁੱਪ ਵਾਲੇ ਕਰ ਰਹੇ ਆ ਚੀਮਾ ਸਾਹਿਬ ਹੁਣੀ ਵੀ ਦੇਖੋ ਜੀ ਕਹੀ ਜੀ ਬੋਲੀ ਆ ਪਿੰਕੀ ਧਾਲੀਵਾਲ, ਕੀ ਗਲਤ ਕਰਤਾ ਉਹਨੇ? ਰੋਟੀ ਪਾਤੀ ਤਾਂ ਉਹ ਕਤੀੜ ਨੇ ਅੱਜ ਜਨਾਨੀ ਹੋਣ ਦਾ ਫਾਇਦਾ ਚੱਕ ਰਹੀ ਆ। ਉਹ ਰੌਲਾ ਸਿਰਫ ਵੀ ਸੀਐਮ ਨੇ ਬਦਲਾ ਲੈਣਾ ਪਿੰਕੀ ਧਾਲੀਵਾਲ ਤੋਂ। ਦੂਜੀ ਗੱਲ, ਸੁਖਬੀਰ ਬਾਦਲ ਦੀਆਂ ਗਲਤੀਆਂ ਕਰਕੇ ਅਕਾਲੀ ਦਲ ਇੱਥੇ ਤੱਕ ਪਹੁੰਚਿਆ, ਪਰ ਜਿਹੜਾ ਕੁਛ ਅੱਜ ਅੰਮ੍ਰਿਤਪਾਲ ਭਾਈ ਸਾਹਿਬ ਕਰ ਰਿਹਾ ਉਹ ਵੀ ਗਲਤ ਆ। ਬੀਜੇਪੀ ਦੇ ਹੱਥਾਂ 'ਚ ਸਿੱਧਾ ਸਿੱਧਾ ਖੇਡ ਰਿਹਾ ਆ। ਜਿਹੜੀ ਸਤਵੰਜਾ ਦਿਨ ਦੀ ਛੁੱਟੀ ਪਾਸ ਕਰਤੀ, ਹੁਣ ਬੀਜੇਪੀ ਆਪਦੀਆਂ ਗੋਟੀਆਂ ਫਿੱਟ ਕਰੂਗੀ ਪੰਜਾਬ 'ਚ ਖੇਤਰੀ ਪਾਰਟੀ ਨੂੰ ਖਤਮ ਕਰਨ ਨੂੰ। ਖੇਤਰੀ ਪਾਰਟੀ ਖਤਮ ਤਾਂ ਸੁਖਬੀਰ ਦੀਆਂ ਗਲਤੀਆਂ ਨਾਲ ਹੀ ਹੋ ਰਹੀ ਆ, ਪਰ ਆ ਚੀਮੇ ਵਰਗੇ, ਡਾਕਟਰ ਚੀਮਾ, ਉਹ ਸੜੀ ਜਨਾਨੀ ਨਾਲ ਬੰਦਾ ਭੈਣ ਚੋਦ, ਉਹਨੇ ਇੱਕ ਸਭ ਤੋਂ ਵੱਧ ਅਕਾਲੀ ਦਲ ਖਰਾਬ ਕੀਤਾ। ਇਹਨਾਂ ਦੇ ਕਰਤੂਤਾਂ ਕਰਕੇ ਇੱਥੇ ਤੱਕ ਪਹੁੰਚੇ। ਪਰ ਜਿਹੜਾ ਕੁਛ ਅੰਮ੍ਰਿਤਪਾਲ ਕਰ ਰਿਹਾ ਉਹ ਵੀ ਉਹੀ ਚੀਜ਼ ਆ, ਬੀਜੇਪੀ ਦੇ ਹੱਥਾਂ 'ਚ ਉਹ ਖੇਡ ਰਿਹਾ। ਊਂ ਤਾਂ ਅਸੀਂ ਵੱਡੀਆਂ ਵੱਡੀਆਂ ਗੱਲਾਂ ਮਾਰਦੇ ਸੀ ਤੇ ਹੁਣ ਜੇਲ੍ਹ 'ਚ ਬੈਠਣਾ ਔਖਾ ਹੋਇਆ ਪਿਆ, ਤੇ ਬਾਪੂ ਖਾਲਿਸਤਾਨ ਦੀ ਮੰਗ ਤੋਂ ਇਸੇ ਕਰਕੇ ਮੁੱਕਰ ਗਿਆ, ਜੇਲ੍ਹ 'ਚ ਬੈਠਣਾ ਔਖਾ ਹੋ ਰਿਹਾ। ਊਂ ਅਸੀਂ ਬੰਦੀ ਸਿੰਘਾਂ ਦੀਆਂ ਗੱਲਾਂ ਕਰਦੇ ਸੀ, ਸਿਰ ਦੇਣ ਦੀਆਂ ਗੱਲਾਂ ਕਰਦੇ ਸੀ, ਹੁਣ ਉਹ ਕਿਧਰੇ ਹੁਣ ਟੱਟੀ ਵੀ ਨਿਕਲਣ ਲੱਗ ਗਈ ਛੇਤੀ। ਮੈਂ ਨਹੀਂ ਸਪੋਰਟ ਕਰਦਾ ਹੁੰਦਾ, ਚਾਹੇ ਅਰਸ਼ ਡਾਲਾ ਲੱਖ ਮੇਰਾ ਦੋਸਤ ਆ, ਯਾਰੀ ਦੋਸਤੀ ਆਪਦੀ ਜਗ੍ਹਾ, ਸੱਚ ਬੋਲਣਾ ਆਪਦੀ ਜਗ੍ਹਾ। ਆਪਾਂ ਕਦੇ ਝੂਠ ਨਹੀਂ ਮਾਰਿਆ ਵੀ ਯਾਰੀ ਦੋਸਤੀ ਆ ਤਾਂ ਆਪਾਂ ਡਰ ਕੇ ਝੂਠ ਮਾਰੀ ਜਾਈਏ। ਮੈਂ ਜਮਾਂ ਨਹੀਂ ਸਪੋਰਟ ਕਰਦਾ ਇਹ ਜੇ ਇਸ ਲਾਈਨ ਤੇ ਤੁਰਨਗੇ, ਖਾਲਿਸਤਾਨ ਦੀ ਗੱਲ ਕਰਨਗੇ, ਖਾਲਸਾ ਰਾਜ ਦੀ ਗੱਲ ਕਰਨਗੇ, ਆਪਾਂ ਸਪੋਰਟ ਕਰਾਂਗੇ, ਨਾਲ ਖੜ੍ਹਿਆ ਹਿੱਕ ਡਾਹ ਕੇ, ਪੈਸਾ ਵੀ ਲਾਵਾਂਗੇ, ਵੋਟ ਵੀ, ਨੋਟ ਵੀ। ਨਹੀਂ ਤਾਂ ਇੱਕੋ ਇੱਕ ਝੋਟਾ ਸਿਮਰਨਜੀਤ ਸਿੰਘ ਮਾਨ। ਹੁਣ ਪੰਜਾਬ ਦੀ ਕੁਰਸੀ ਉਹਨੂੰ ਦੇ ਕੇ ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ, ਉਹੀ ਲੜ ਸਕਦਾ ਸੈਂਟਰ ਨਾਲ ਤੁਹਾਡੇ ਪਿੱਛੇ, ਹੋਰ ਕੋਈ ਨਹੀਂ ਲੜ ਸਕਦਾ। ਤੇ ਮੇਰੀ ਮਾਨ ਸਾਹਿਬ ਨੂੰ ਬੇਨਤੀ ਆ, ਮਾਨ ਸਾਹਿਬ ਭਰਤੀ ਸ਼ੁਰੂ ਕਰੋ ਪਾਰਟੀ ਦੀ, ਤੇ ਪਾਰਟੀ ਦੇ ਇੱਕ ਸੌ ਸਤਾਰਾਂ ਜ਼ਿਲ੍ਹਿਆਂ 'ਚ ਤੁਸੀਂ ਉਮੀਦਵਾਰਾਂ ਦੇ ਤੌਰ ਤੇ ਇੰਚਾਰਜ ਲਾਓ, ਹੁਣੇ ਤੋਂ ਲਾਉਣ ਲੱਗੋ। ਵੀਹ ਸੌ ਸਤਾਈ ਬਹੁਤ ਦੂਰ ਆ, ਦੋ ਸਾਲਾਂ ਢਾਈਆਂ 'ਚ ਆਪਾਂ ਬਹੁਤ ਕੁਝ ਕਰ ਸਕਦੇ ਹਾਂ।